ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਨਾ ਬਣਾਉਣ ਲੱਗੀ ਹਾਂ ਕਟਹਲ ਦੀ ਸਬਜ਼ੀ। ਇਹ ਹੈ ਨਾ ਕੰਡਿਆਂ ਜਿਹੇ ਵਾਲਾ ਹੁੰਦਾ ਆ, ਉੱਦਾਂ ਕੱਟਿਆ ਕਟਾਇਆ ਵੀ ਮਿਲ ਜਾਂਦਾ ਆ, ਪਰ ਅੱਜ ਮਿਲਿਆ ਨਹੀਂ। ਕਾਫੀ ਦੋ ਤਿੰਨ ਦੁਕਾਨਾਂ ਤੋਂ ਪੁੱਛਿਆ ਤੇ ਮਿਲਿਆ ਹੀ ਕੋਈ ਨਹੀਂ। ਮੈਂ ਕਿਹਾ ਚੱਲ ਇਹੀ ਲੈ ਆਓ, ਤੇ ਸਾਬਤ ਲਿਆਂਦਾ ਸੀ। ਤੇ ਇਸ ਨੂੰ ਪਹਿਲੋਂ ਦੋ ਤਿੰਨ ਵਾਰੀ ਮੈਂ ਇਹਨੂੰ ਦੋ ਤਿੰਨ ਛੋਟੇ ਛੋਟੇ ਜਿਹੇ ਕਰ ਲਏ ਹਿੱਸੇ, ਤੇ ਹੁਣ ਇਸ ਨੂੰ ਇੱਦਾਂ ਛਿੱਲਣ ਡਈ ਹਾਂ। ਬੜਾ ਔਖਾ, ਤੇ ਚੰਗੀ ਤਰ੍ਹਾਂ ਹੱਥਾਂ ਨੂੰ ਤੇਲ ਲਾ ਕੇ ਛਿੱਲਣਾ ਆ, ਤੇ ਬੜਾ ਟਾਈਮ ਲੱਗ ਜਾਂਦਾ। ਘੱਟੋ ਘੱਟ ਇਹਨੂੰ ਛਿੱਲਣ ਨੂੰ ਹੀ ਘੰਟਾ ਇੱਕ ਚਾਹੀਦਾ ਹੈ, ਛਿੱਲਣ ਨੂੰ ਹੀ ਘੰਟਾ ਲੱਗ ਜਾਂਦਾ ਹੈ, ਛਿੱਲਣ ਨੂੰ, ਫਿਰ ਕੱਟਣ ਨੂੰ, ਕੱਟਣ ਨੂੰ ਵੀ ਟਾਈਮ ਲੱਗ ਜਾਂਦਾ ਹੈ, ਫਿਰ ਮੁੜ ਕੇ ਇਹਨੂੰ ਧੋਣਾ, ਤਲਣਾ, ਬੜਾ ਟਾਈਮ ਲੱਗ ਜਾਂਦਾ ਇਹਨੂੰ ਬਣਾਉਣ ਨੂੰ ਵੀ। ਪਰ ਹੁੰਦਾ ਵਧੀਆ ਹੁੰਦਾ ਹੈ, ਸਿਆਲਾਂ ਦੇ ਵਿੱਚ ਜ਼ਿਆਦਾ ਵਧੀਆ ਹੁੰਦਾ ਆ। ਇਹ ਗਰਮ ਹੁੰਦਾ ਆ ਤੇ ਜਿੱਦਾਂ ਆਪਣੇ ਲੱਕ ਲੁੱਕ ਦੁਖਦੇ ਰਹਿੰਦੇ ਆ ਤੇ ਉਹਦੇ ਵਾਸਤੇ ਤਾਂ ਬੜਾ ਵਧੀਆ ਆ। ਗਰਮੀ ਦੇ ਵਿੱਚ ਤਾਂ ਚਲੋ ਗਰਮੀ ਵੀ ਬਹੁਤ ਹੁੰਦੀ ਹੈ ਤੇ ਥੋੜ੍ਹਾ ਹਿਸਾਬ ਨਾਲ ਹੀ ਖਾਣਾ ਚਾਹੀਦਾ ਆ। ਇਸ ਨੂੰ ਮੈਂ ਹੁਣ ਚੰਗੀ ਤਰ੍ਹਾਂ ਇਹ ਨਾ ਸਾਰੇ ਪਾਸਿਓਂ ਛਿੱਲ ਲਿਆ ਆ ਤੇ ਕੱਟ ਕੇ ਇੱਦਾਂ ਰੱਖ ਲਿਆ, ਤੇ ਹੁਣ ਛੋਟੇ ਛੋਟੇ ਪੀਸ ਕਰਨੇ ਆ। ਬੜਾ ਟਾਈਮ ਲੱਗ ਜਾਂਦਾ ਕੱਟਣ ਨੂੰ ਇਹਨੂੰ। ਤੇ ਹੁਣ ਮੈਂ ਛੋਟੇ ਛੋਟੇ ਜਿਹੇ ਪੀਸ ਕਰ ਲੈਣੇ ਆ, ਮੁੜ ਕੇ ਫਿਰ ਇਹਨੂੰ ਬਾਅਦ ਵਿੱਚ ਧੋਊਂਗੀ। ਹੱਥਾਂ ਨੂੰ ਆਂਹਦੇ ਮੈਂ ਤੇਲ ਲਾਇਆ, ਤੇਲ ਲਾ ਲਾ ਕੇ ਕੱਟਿਆ ਆ ਇਹ ਹੱਥਾਂ ਨੂੰ। ਇਹਦੇ ਵਿੱਚ ਉਹ ਜਿਹੜੀ ਦੁੱਧ ਜਿਹਾ ਹੁੰਦਾ ਹੈ, ਚਿੱਟਾ ਚਿੱਟਾ ਜਿਹਾ ਗੂੰਦ ਜਿਹੀ ਵਾਂਗੂ, ਉਹ ਚੁੰਬੜਦਾ ਰਹਿੰਦਾ ਆ। ਤੇ ਇਹਦੇ ਵਿੱਚ ਆਹ ਜਿਹੜੇ ਆ ਕੰਡੇ ਜਿਹੇ, ਵਾਲ ਜਿਹੇ, ਇਹ ਵੀ ਹੱਥਾਂ ਨੂੰ ਲੱਗਦੇ ਰਹਿੰਦੇ ਇੱਦਾਂ, ਤੇ ਤੇਲ ਲਾਉਣ ਨਾਲ ਥੋੜ੍ਹਾ ਸੌਖਾ ਰਹਿੰਦਾ ਆ, ਵਧੀਆ ਤਰੀਕੇ ਨਾਲ ਕੱਟ ਹੋ ਜਾਂਦਾ ਆ। ਇਹਨੂੰ ਇਹ ਆ, ਜੇ ਆਪਾਂ ਥੋੜ੍ਹਾ ਬਣਾਉਣਾ ਆ, ਜੇ ਸਾਰਾ ਨਹੀਂ ਬਣਾਉਣਾ ਆ, ਇੱਦਾਂ ਹੀ ਨਾ ਅੱਧਾ ਕੱਟ ਕੇ ਨਹੀਂ ਰੱਖਣਾ ਹੈਗਾ, ਤੇ ਇਸ ਨੂੰ ਇੱਦਾਂ ਪੀਸ ਕੀਤੇ, ਸਾਰਾ ਪੀਸ ਕਰਕੇ ਤਲ ਕੇ ਰੱਖ ਲੈਣਾ ਆ ਫਰਿੱਜ ਦੇ ਵਿੱਚ। ਇਹਨੂੰ ਜਦੋਂ ਠੰਡਾ ਹੋ ਗਿਆ ਤਲਣ ਤੋਂ ਬਾਅਦ, ਭਾਵੇਂ ਕਿਸੇ ਬੰਦ ਭਾਂਡੇ 'ਚ ਪਾ ਲਿਓ, ਚਾਹੇ ਲਿਫਾਫੇ 'ਚ ਪਾ ਕੇ ਰੱਖ ਲਿਓ, ਪਰ ਇਹ ਆ ਕਿ ਦੂਜੇ ਤੀਜੇ ਦਿਨ ਤੜਕਾ ਲਾ ਲੈਣਾ ਆ। ਮੁੜ ਕੇ ਜੇ ਇੱਦਾਂ ਕੱਚਾ ਹੀ ਰੱਖਦੇ ਤਾਂ ਕੌੜਾ ਹੋ ਜਾਂਦਾ ਆ। ਮੈਂ ਇੱਕ ਦੋ ਵਾਰੀ ਇੱਦਾਂ ਰੱਖਿਆ ਤੇ ਕੌੜਾ ਹੋ ਗਿਆ ਸੀ। ਇੱਦਾਂ ਤਲ ਕੇ ਰੱਖੀਏ ਤੇ ਫਿਰ ਤਾਂ ਕੋਈ ਨਹੀਂ ਹੁੰਦਾ। ਫਿਰ ਤਾਂ ਇਹ ਆ ਕਿ ਦੂਜਾ ਤੜਕਾ ਵੀ ਸੌਖਾ ਲੱਗ ਜਾਂਦਾ ਹੈ। ਤੇ ਉੱਧਰੋਂ ਫਿਰ ਮਿੰਦਰਜੀਤ ਆ ਕੇ ਕਹਿੰਦੇ, ਮੈਂ ਕੱਟਦਾ ਆ, ਤੈਨੂੰ ਨਹੀਂ ਕੱਟਣਾ ਆਉਂਦਾ, ਤੇ ਮੈਨੂੰ ਇੱਥੇ ਕੱਟਣਾ ਦੱਸਣ ਲੱਗੇ ਆ। ਉੱਦਾਂ ਰੋਜ਼ ਕੱਟਦੀ ਮੈਂ ਹੀ ਆ, ਅੱਜ ਚੇਤਾ ਆ ਗਿਆ ਤੇ ਅੱਜ ਮੈਨੂੰ ਸਿਖਾਉਣ ਲੱਗ ਗਏ ਕਿ ਤੂੰ ਕੱਟਣਾ ਆ, ਮੈਂ ਤੈਨੂੰ ਕੱਟ ਕੇ ਦੱਸਦਾ ਕਿੱਦਾਂ ਕੱਟੀ ਦਾ ਆ।
ਕਿਉਂ ਨਹੀਂ ਜਾਣਾ ਟਿਊਸ਼ਨ ਤੇ? ਜਾਣਾ ਪੈਣਾ ਹੈ।
ਇੱਧਰ ਫਤਿਹ ਸਿੰਘ ਦੇ ਵਾਜੇ ਵੱਜਦੇ ਆ।
ਮੈਂ ਜੁੱਤੀਆਂ ਮਾਰ ਕੇ ਛੱਡ ਕੇ ਆਉਣਾ। ਚੱਲ ਚੱਲੀਏ, ਟਿਊਸ਼ਨ ਚੱਲੀਏ। ਧੌਣ ਤੋੜਨੀ ਮੰਮੀ ਦੀ। ਹਲਵਾਈ ਲੱਗੇ ਆ।
ਕਰਦ ਨਹੀਂ ਥੋੜ੍ਹੀ ਤਿੱਖੀ ਹੈਗੀ ਦੇਖੋ।
ਮੈਂ ਹੁਣ ਪਹਿਲੋਂ ਕਰਦ ਤਿੱਖੀ ਕਰਾਉਣ ਜਾਨੀ ਹੈ ਕਰਦਾਂ ਵਾਲੇ ਭਾਈ ਤੋਂ, ਠੀਕ ਹੈ?
ਕਿ ਰਮਿੰਦਰਜੀਤ ਨੇ ਕਟਹਲ ਕੱਟਣਾ ਆ, ਮੈਨੂੰ ਕਰਦ ਤਿੱਖੀ ਕਰਕੇ ਦੇ ਦਿਓ। ਅੱਜ ਬਿਠਾਈ ਦਿੱਤੇ ਆ ਜੇ ਤੁਸੀਂ ਤਾਂ ਕਰਦਾਂ ਤਿੱਖੀਆਂ ਕਰਨ ਨੂੰ ਆ ਗਏ। ਕੱਟ ਦੋ, ਕੱਟ ਦੋ। ਇਹਨੂੰ ਫਰਾਈ ਵੀ ਕਰਨਾ ਤੁਸੀਂ।
ਬਹਿ ਜਾ ਆਰਾਮ ਨਾਲ।
ਬਹਿ ਜਾ ਕੀ, ਫਰਾਈ ਵੀ ਕਰਕੇ ਦੇਣਾ, ਮੈਂ ਕਿਹੜਾ ਤੜਕਾ ਲਾਉਣਾ ਅੱਜ।
ਸ਼ੁਕਰ ਕਰ ਕੱਟਿਆ ਗਿਆ ਐ।
ਕੱਟਿਆ ਨਹੀਂ ਗਿਆ, ਫਰਾਈ ਕਰਕੇ ਜਾਓਗੇ ਤੁਸੀਂ। ਮੈਂ ਲਸਣ ਅਦਰਕ ਕੱਟਣਾ
ਮੈਂ ਕਿਤਾਬ ਤੇ ਜਿਹੜੀ ਮਰਜ਼ੀ ਲਿਖਾ ਲਾ।
ਤੇ ਕੱਟੇ, ਜਿੱਦਾਂ ਕੱਟਿਆ ਉਦਾਂ ਫਰਾਈ ਵੀ ਕਰਕੇ ਦਓ ਮੈਨੂੰ।
ਫਰਾਈ ਫਰੂਈ ਵਾਲਾ ਕੰਮ ਇਹ ਕੰਮ ਝੂਠਾ।
ਮੇਰੇ ਤੋਂ ਨਹੀਂ ਬਣਦਾ ਇੰਨਾ। ਤੇ ਖਾਣ ਵਾਲਾ ਗੱਲ ਵੀ ਝੂਠਾ, ਭੁੱਲ ਜਾਓ ਰੋਟੀਆਂ, ਬਾਹਰੋਂ ਖਾਇਓ ਢਾਬਿਆਂ ਤੋਂ।
ਕੋਈ ਗੱਲ ਨੀ, ਗਰਿੱਲ ਹੱਟ ਲੱਗ ਗਈ ਆ।
ਚਲ ਜਾਓ, ਚਲ ਜਾਓ, ਮੇਰੇ ਲਈ ਵੀ ਪੈਕ ਕਰਾ ਕੇ ਲੈ ਆਇਓ।
ਹਾਂ, ਤੁਸੀਂ ਆਹ ਖਾਇਓ ਨਾ।
ਮੈਂ ਬਣਾਉਣਾ।
ਦੌਰਾ ਦੱਬ ਕੇ।
ਕਟਹਲ ਕੱਟ ਹੋ ਗਿਆ ਤੇ ਹੁਣ ਇਸ ਨੂੰ ਮੈਂ ਧੋਣ ਲੱਗੀ ਹਾਂ। ਇੱਦਾਂ ਜਿਹੜੇ ਛਾਨਣੇ ਜਿਹੇ ਆਪਣੇ ਘਰ ਹੁੰਦੇ, ਜਿਹ 'ਚੋਂ ਪਾਣੀ ਨਿਕਲ ਜਾਂਦਾ ਆ, ਉਹਦੇ ਵਿੱਚ ਧੋਣਾ ਆ ਤੇ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਆ। ਕੱਟਦੇ ਕਟਾਉਂਦੇ ਬੜਾ ਗੰਦਾ ਹੋਇਆ ਹੁੰਦਾ, ਆਪਣੇ ਹੱਥਾਂ ਦੇ ਨਾਲ ਤੇਲ ਤੂਲ ਲੱਗਿਆ ਹੁੰਦਾ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਧੋ ਲੈਣਾ ਤੇ ਥੋੜ੍ਹੇ ਟਾਈਮ ਨੂੰ ਇਸ ਨੂੰ ਨਿਚੜਨ ਨੂੰ ਰੱਖ ਦੇਣਾ ਆ। ਤੇ ਇੱਦਾਂ ਮੈਂ ਸਾਰਾ ਧੋ ਲਿਆ ਆ, ਮੈਂ ਸਾਰਾ ਫਰਾਈ ਕਰ ਲੈਣਾ ਤੇ ਵਿੱਚ ਅੱਧਾ ਬਣਾਵਾਂਗੇ। ਇਹ ਹੈ ਕਿ ਤਲਿਆ ਹੁੰਦਾ ਤੇ ਜਦੋਂ ਮਰਜ਼ੀ ਆਪਾਂ ਤੜਕਾ ਲਾ ਲਈਏ। ਇੱਕ ਦਿਨ 'ਚ ਫਿਰ ਜਿੰਨਾ ਬਣਾਓ ਉਨਾ ਹੀ ਸੁੱਕਾ ਖਾਧਾ ਜਾਂਦਾ, ਨਾਲੇ ਗਰਮੀ ਦੇ ਵਿੱਚ ਗਰਮ ਹੁੰਦਾ, ਤਾਂ ਕਰਕੇ ਮੈਂ ਥੋੜ੍ਹਾ ਅੱਧਾ ਹੀ ਬਣਾਉਣਾ ਆ, ਅੱਧਾ ਰੱਖ ਦੇਣਾ ਆ ਤਲ ਕੇ, ਇੱਕ ਦੋ ਦਿਨ ਛੱਡ ਕੇ ਉਸ ਨੂੰ ਤੜਕਾ ਹੀ ਲਾਉਣਾ। ਫਿਰ ਤਾਂ ਆਪਾਂ ਕੰਮ ਤਾਂ ਤਕਰੀਬਨ ਨਿਬੜਿਆ ਹੀ ਹੋਣਾ ਆ ਕਟਹਲ ਕੱਟਣ ਕੁੱਟਣ ਦਾ। ਤੇ ਹੁਣ ਮੈਂ ਲੱਗੀ ਆ, ਕੜਾਹੀ 'ਚ ਪਾ ਲਿਆ ਤੇਲ, ਤੇਲ ਗਰਮ ਕਰਕੇ ਇਹਦੇ ਵਿੱਚ ਤਲਾਂਗੇ। ਮੈਂ ਰਿਫਾਈਂਡ ਤੇਲ ਵਰਤਿਆ ਹੈ, ਜੇ ਤੁਸੀਂ ਸਰ੍ਹੋਂ ਦਾ ਵਰਤਦੇ ਤਾਂ ਸਰ੍ਹੋਂ ਦਾ ਵੀ ਵਰਤ ਲੈਣਾ। ਤੇ ਉੱਦਾਂ ਤਲਣ ਵਾਸਤੇ ਤਾਂ ਮੈਂ ਜ਼ਿਆਦਾਤਰ ਰਿਫਾਈਂਡ ਤੇਲ ਹੀ ਵਰਤਦੀ ਹਾਂ, ਜੇ ਕੋਈ ਇੱਦਾਂ ਚੀਜ਼ ਫਰਾਈ ਕਰਨੀ ਹੈ ਤਾਂ। ਉੱਧਰੋਂ ਜਿੰਨੀ ਦੇਰ ਤੇਲ ਤੱਤਾ ਹੁੰਦਾ, ਉਨੀ ਦੇਰ ਮੈਂ ਨਾਲ ਨਾਲ ਗੰਢੇ ਤੇ ਅਦਰਕ ਕੱਟ ਲਾਂ, ਥੋੜ੍ਹਾ ਸੌਖਾ ਛੇਤੀ ਕੰਮ ਨਿਬੜੂਗਾ। ਅੱਜ ਕੱਲ੍ਹ ਬਰਸਾਤਾਂ ਦੇ ਵਿੱਚ ਨਾ ਗੰਢੇ ਵੀ ਵਿੱਚੋਂ ਬੜੇ, ਬਾਹਰੋਂ ਬੜੇ ਸੋਹਣੇ ਹੁੰਦੇ ਤੇ ਵਿੱਚੋਂ ਐਨ ਗਲੇ ਨਿਕਲਦੇ ਆ। ਆਹ ਮੀਂਹ ਮੂੰਹ ਦੇ ਮੌਸਮ ਕਰਕੇ ਪਏ ਪਏ ਵਿੱਚੋਂ ਹੋ ਜਾਂਦੇ ਆ। ਆਹੀ 2 ਕੁ ਮਹੀਨੇ ਹੀ ਆ, ਮੁੜ ਕੇ ਫਿਰ ਗਾਂਹ ਸਿਆਲ ਆ ਗਏ, ਫਿਰ ਸਹੀ ਹੋ ਜਾਣਾ ਆ। ਮੈਂ ਸਾਰਾ ਕੁਛ ਨਾਲ ਨਾਲ ਅਦਰਕ, ਲਸਣ ਵਗੈਰਾ, ਪਿਆਜ਼ ਕੱਟਣ ਡਈ ਹਾਂ ਤਾਂ ਜੋ ਛੇਤੀ ਕੰਮ ਨਿਬੜ ਜੇ। ਹੁਣ ਹੋ ਗਿਆ ਤੇਲ ਗਰਮ ਤੇ ਮੈਂ ਵਿੱਚ ਪਾਉਣ ਡਈ ਹਾਂ। ਕੀ ਹੋਇਆ ਜੇ ਮੈਂ ਧੋ ਕੇ ਰੱਖਿਆ ਸੀ, ਨਿਚੜ ਤਾਂ ਉੱਦਾਂ ਗਿਆ ਪਰ ਅਜੇ ਗਿੱਲਾ ਹੈ। ਜੇ ਆਪਾਂ ਟਾਈਮ ਨਾਲ ਸਵੇਰੇ ਕੱਟਿਆ ਹੋਵੇ, ਧੁੱਪੇ ਰੱਖ ਦਈਏ ਤੇ ਫਿਰ ਤਾਂ ਪਾਣੀ ਪੂਣੀ ਸੁੱਕ ਜਾਂਦਾ ਆ। ਇਹ ਤਾਜ਼ਾ ਤਾਜ਼ਾ ਆ ਤੇ ਨਾਲ ਹੀ ਧੋਤਾ ਕੱਟ ਕੇ ਤੇ ਉਹਦੇ ਕਰਕੇ ਵਿੱਚ ਮਾੜਾ ਮਾੜਾ ਜਿਹਾ ਪਾਣੀ ਹੈਗਾ ਸੀ। ਉਹ ਤਾਂ ਕੋਈ ਗੱਲ ਨਹੀਂ, ਆਪੇ ਤੇਲ ਦੇ ਵਿੱਚ ਸੁੱਕ ਸੱਕ ਜਾਣਾ ਪਾਣੀ। ਹੋ ਗਿਆ ਸਹੀ ਤੇ ਇਸ ਨੂੰ ਆਪਾਂ ਹੁਣ ਫਰਾਈ ਕਰ ਲੈਣਾ ਆ।
ਥੋੜ੍ਹਾ ਹੀ ਰਹਿ ਗਿਆ।
ਅਜੇ ਥੋੜ੍ਹਾ ਥੋੜ੍ਹਾ ਕੱਚਾ ਆ, ਥੋੜ੍ਹੇ ਟਾਈਮ ਲਈ ਹੋਰ ਕਰ ਲੈਣਾ ਆ।
ਬਣਾਉਣ ਨੂੰ ਟਾਈਮ ਹੀ ਬਹੁਤ ਲੱਗ ਜਾਂਦਾ, ਘੱਟੋ ਘੱਟ 2 ਤੋਂ 3 ਘੰਟੇ ਲੱਗ ਜਾਂਦੇ ਆ। ਜ਼ਿਆਦਾ ਟਾਈਮ ਤਾਂ ਕੱਟਣ ਨੂੰ, ਵੱਢਣ ਨੂੰ ਲੱਗਦਾ ਆ, ਫਿਰ ਤਲਣ ਨੂੰ, ਅਤੇ ਮੁੜ ਕੇ ਜਿਹੜਾ ਤੜਕਾ ਉਹ ਤਾਂ ਝੱਟ ਹੋ ਜਾਂਦਾ ਆ, ਉਹਦੇ ਵਿੱਚ ਤਾਂ ਆਪਾਂ ਤੜਕੇ ਦੇ ਤਾਂ ਚਲੋ ਮਿਕਸ ਕਰਨਾ ਆ। ਅਤੇ ਹੁਣ ਮੈਂ ਕੱਢ ਲਿਆ, ਫਰਾਈ ਹੋ ਗਿਆ, ਅਤੇ ਇਸੇ ਤਰ੍ਹਾਂ ਮੈਂ ਬਾਕੀ ਦਾ ਕਰ ਲੈਣਾ ਆ।
ਲੈ ਥੱਲੇ ਡਿੱਗ ਗਿਆ ਆ। ਤੁਹਾਡੇ ਤੋਂ ਰਸੋਈ 'ਚ
ਇੱਧਰ ਜਿਹੜੀ ਕਸਰ ਕੁਸਰ ਬਚੀ ਸੀਗੀ, ਅੰਦਰ ਤਾਂ ਕਹਿੰਦੇ ਚਲੋ ਖਲਾਰਾ ਪਿਆ ਨਹੀਂ, ਇੱਥੇ ਰਸੋਈ 'ਚ ਪਾਉਣ ਆ ਗਏ, ਸਾਰਾ ਆਲੇ ਦੁਆਲੇ ਖਲਾਰਾ ਪਾਤਾ, ਜਿੱਦਾਂ ਮੀਂਹ 'ਚ ਬਰਫ਼ ਨਹੀਂ ਡਿੱਗੀ ਹੁੰਦੀ, ਉਸ ਹਿਸਾਬ ਨਾਲ ਇਹਨਾਂ ਨੇ ਸਾਰੇ ਪਾਸੇ ਖਲਾਰਾ ਪਾ ਕੇ ਰੱਖਤਾ, ਵਿੱਚੋਂ ਆ ਕੇ ਬੀ ਕੱਢਣ ਲੱਗ ਗਏ। ਤੇ ਹੁਣ ਮੈਂ ਲਾਉਂਗੀ ਤੜਕਾ। ਮੈਂ ਤੇਲ ਉਹੀ ਵਰਤ ਲਿਆ, ਮੈਂ ਕਿਹਾ ਚਲੋ ਤੱਤਾ ਹੋਇਆ ਇਹਦੇ ਵਿੱਚ ਹੀ ਪਾ ਲੈਂਦੀ ਹਾਂ। ਸਭ ਤੋਂ ਪਹਿਲਾਂ ਪਾ ਲੈਣਾ ਆ ਜੀਰਾ। ਤੁਸੀਂ ਜਿਹੜੇ ਹੀ ਮਸਾਲੇ ਰਸੋਈ 'ਚ ਆਪਾਂ ਵਰਤੀ ਦੇ ਉਹੀ ਨੋਰਮਲ ਪਾਉਣੇ ਆ ਜਿਹੜੇ ਪਾਈ ਦੀ ਹੈ। ਜੀਰੇ ਦੇ ਨਾਲ ਹੁਣ ਮੈਂ ਪਾ ਲੈਣਾ ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਮੈਂ ਇਕੱਠੀਆਂ ਗ੍ਰੈਂਡ ਕਰ ਲਈਆਂ ਸੀਗੀਆਂ। ਮੈਂ ਜ਼ਿਆਦਾ ਬਰੀਕ ਨਹੀਂ ਕੀਤੀਆਂ, ਥੋੜ੍ਹੀਆਂ ਥੋੜ੍ਹੀਆਂ ਮੋਟੀਆਂ ਮੋਟੀਆਂ ਜਿਹੀਆਂ ਰੱਖੀਆਂ ਆ। ਸੁੱਕੀ ਸਬਜ਼ੀ 'ਚ ਵਧੀਆ ਲੱਗਦੀ ਥੋੜ੍ਹੀ ਮੋਟੀ ਮੋਟੀ ਅਦਰਕ ਲਸਣ ਜੇ ਥੋੜ੍ਹਾ ਥੋੜ੍ਹਾ ਮੋਟਾ ਮੋਟਾ ਵਧੀਆ ਲੱਗਦਾ ਆ। ਇਹ ਤਿੰਨੇ ਚੀਜ਼ਾਂ ਮੈਂ ਜ਼ਿਆਦਾਤਰ ਇਕੱਠੀਆਂ ਹੀ ਕਰਦੀ ਹੁੰਦੀ, ਅਦਰਕ, ਲਸਣ ਅਤੇ ਹਰੀਆਂ ਮਿਰਚਾਂ। ਅਤੇ ਹੁਣ ਵਿੱਚ ਥੋੜ੍ਹੀ ਜਿਹੀ ਮੈਂ ਹਿੰਗ ਪਾ ਲਈ ਆ। ਇਸ ਨੂੰ ਅਦਰਕ ਲਸਣ ਨੂੰ 2 ਕੁ ਮਿੰਟ ਭੁੰਨਣ ਤੋਂ ਬਾਅਦ ਵਿੱਚ ਪਿਆਜ਼ ਅਤੇ ਟਮਾਟਰ ਉਹ ਵੀ ਮੈਂ ਇਕੱਠੇ ਪਾਤੇ। ਸੁੱਕੀ ਸਬਜ਼ੀ 'ਚ ਨਾਲ ਵੀ ਭੁੱਜ ਜਾਂਦੇ ਆ। ਉਹਦੇ ਗੰਢੇ ਟਮਾਟਰ ਤਾਂ ਕਿਉਂਕਿ ਕਟਹਲ ਦਾ ਪਹਿਲਾਂ ਹੀ ਫਰਾਈ ਹੋਇਆ ਅਤੇ ਉਹਦੇ ਕਰਕੇ ਇਹਨੂੰ ਥੋੜ੍ਹਾ 10-15 ਮਿੰਟ ਲਈ ਆਪਾਂ ਭੁੰਨ ਲੈਣਾ ਤੜਕੇ ਨੂੰ, ਜਿੱਦਾਂ ਆਮ ਭੁੰਨੀ ਦਾ। ਵਿੱਚ ਮੈਂ ਕਸੂਰੀ ਮੇਥੀ ਪਾ ਲਈ ਆ, ਲੂਣ ਪਾ ਲਿਆ, ਹਲਦੀ ਪਾ ਲਈ। ਤੁਸੀਂ ਜਿਹੜੇ ਮਸਾਲੇ ਵਰਤਦੇ ਆ ਨਾਲ ਉਹ ਪਾ ਲੈਣੇ ਆ। ਕਈ ਜਿੱਦਾਂ ਧਨੀਆ ਪਾਊਡਰ, ਕਾਲੀ ਮਿਰਚ ਪਾਊਡਰ ਪਾਉਂਦੇ, ਉਹ ਵੀ ਪਾ ਲਿਓ ਜੇ ਤੁਸੀਂ ਪਾਉਂਦੇ ਆ। ਅਤੇ ਹੁਣ ਮੈਂ ਕਿਚਨ ਕਿੰਗ ਮਸਾਲਾ ਅਸੀਂ ਇੱਕ ਵਰਤੀ ਦਾ, ਉਹ ਵਿੱਚ ਪਾ ਲਿਆ ਆ। ਜ਼ਿਆਦਾ ਨਹੀਂ ਪਾਇਆ, ਥੋੜ੍ਹਾ ਹਿਸਾਬ ਨਾਲ ਪਾਇਆ ਆ। ਇਸ ਨੂੰ ਮਿਕਸ ਕਰਕੇ ਹੁਣ ਘੱਟੋ ਘੱਟ ਘੱਟ ਗੈਸ 'ਤੇ 15 ਤੋਂ 20 ਮਿੰਟ ਲੱਗ ਜਾਂਦੇ ਭੁੱਜਣ ਨੂੰ। ਗੰਢਾ ਵੀ ਮੈਂ ਥੋੜ੍ਹਾ ਮੋਟਾ ਮੋਟਾ ਹੀ ਕੱਟਿਆ ਸੀ, ਜ਼ਿਆਦਾ ਬਰੀਕ ਨਹੀਂ ਕੱਟਿਆ। ਸੁੱਕੀ ਸਬਜ਼ੀ 'ਚ ਮੋਟਾ ਮੋਟਾ ਜਿਹਾ ਵਧੀਆ ਲੱਗਦਾ। ਅਤੇ ਜਿਹੜਾ ਖਲਾਰਾ ਪਾ ਕੇ ਗਏ ਆ, ਮੈਂ ਕਿਹਾ ਚਲੋ ਉਨੀ ਦੇਰ ਮੈਂ ਉਹ ਸਮੇਟ ਲਾਂ ਜਿੰਨੀ ਦੇਰ ਤੜਕਾ ਆਪਣਾ ਹੁੰਦਾ ਆ। ਅਤੇ ਇੱਧਰ ਤੜਕਾ ਤਕਰੀਬਨ ਹੋ ਹੀ ਗਿਆ ਆ ਅਤੇ ਹੁਣ ਵਿੱਚ ਜਿਹੜਾ ਆਪਾਂ ਕਟਹਲ ਫਰਾਈ ਕੀਤਾ ਸੀ ਉਹ ਪਾ ਦੇਣਾ ਆ। ਉਸ ਨੂੰ ਮਿਕਸ ਕਰਕੇ ਅਤੇ 5 ਤੋਂ 10 ਮਿੰਟ ਵਾਸਤੇ ਘੱਟ ਗੈਸ ਕਰਕੇ ਰੱਖ ਦੇਣਾ ਅਤੇ ਜਿਹੜਾ ਤੜਕਾ ਆ ਵਿੱਚ ਚੰਗੀ ਤਰ੍ਹਾਂ ਉਹਦੇ ਲੂਣ ਮਿਰਚ ਜਿਹੜਾ ਵਿੱਚ ਕਟਹਲ ਦੇ ਮਿਕਸ ਹੋ ਜਾਵੇ ਚੰਗੀ ਤਰ੍ਹਾਂ, ਜਿਹੜਾ ਫਿੱਕਾ ਫਿੱਕਾ ਜਿਹਾ ਨਾ ਖਾਣ ਨੂੰ ਲੱਗੇ। ਅਤੇ ਇਸ ਨੂੰ ਹੁਣ 10 ਤੋਂ 15 ਮਿੰਟ, 5 ਤੋਂ 10 ਮਿੰਟ ਤੱਕ ਹੀ ਹੋ ਜਾਂਦਾ ਹੈ, ਘੱਟ ਗੈਸ ਕਰਕੇ ਰੱਖ ਦੇਣਾ ਆ।
ਹੁਣ ਮੈਂ ਗੁੰਨਣ ਲੱਗੀ ਆਟਾ। ਜਿੰਨੀ ਦੇਰ ਸਬਜ਼ੀ ਆਪਣੀ ਹੁੰਦੀ ਆ, ਉਨੀ ਦੇਰ ਆਪਾਂ ਆਟਾ ਗੁੰਨ ਲੈਣਾ ਆ। ਆਟੇ ਨੂੰ ਮੈਂ ਮਲ ਲਿਆ ਥੋੜ੍ਹਾ ਜਿਹਾ, ਦੋ ਤਿੰਨ ਮੁੱਕੀਆਂ ਦੇ ਕੇ ਇਸ ਨੂੰ ਮੈਂ ਢੱਕ ਕੇ ਰੱਖ ਦਿੰਦੀ ਹੁੰਦੀ ਹਾਂ 10 ਤੋਂ 15 ਮਿੰਟ ਵਾਸਤੇ, ਤੇ ਇੱਦਾਂ ਪਿਆ ਪਿਆ ਸੌਫਟ ਹੋ ਜਾਂਦਾ ਆ ਤੇ ਕੰਮ ਛੇਤੀ ਨਿਬੜ ਜਾਂਦਾ ਆ ਇੱਦਾਂ। ਫਿਰ ਜਦੋਂ ਤੱਕ ਇਹ ਪਿਆ ਹੋਣਾ, ਮੈਂ ਹੋਰ ਕੋਈ ਕੰਮ ਕਰ ਲੈਣਾ ਆ। ਤੇ ਹੁਣ ਮੈਂ ਡੈਡੀ ਲਈ, ਡੈਡੀ ਨੂੰ ਸ਼ੂਗਰ ਹੈ ਤੇ ਉਹ ਆਟੇ ਦੇ ਵਿੱਚ ਫਿਰ ਬੇਸਣ ਮਿਲਾ ਕੇ ਉਹ ਆਟਾ ਗੁੰਨੀ ਦਾ ਆ। ਤੇ ਇਹਦੇ ਵਿੱਚ ਉਹ ਜਿਹੜਾ ਹੈ ਨਾ ਆਟਾ ਤਾਂ ਪਾਈਦਾ, ਨਾਲ ਚੁੰਬੜ ਜਾਂਦਾ, ਗੁੱਝਦਾ ਹੈ ਨਹੀਂ ਬੇਸਣ ਦਾ। ਤਾਂ ਕਰਕੇ ਫਿਰ ਮੈਂ ਵਿੱਚ ਥੋੜ੍ਹਾ ਕਣਕ ਦਾ, ਡੈਡੀ ਕਹਿੰਦੇ ਮਿਕਸ ਕਰ ਲਿਆ ਕਰ। ਇੱਕ ਕੌਲੀ ਜਿੱਦਾਂ ਮੰਨ ਲਓ ਕਣਕ ਦੀ, ਦੋ ਕੌਲੀ ਵਿੱਚ ਬੇਸਣ ਦੀ ਪਾ ਲੈਣੀ ਆ, ਇੱਦਾਂ ਕਰਕੇ। ਤੇ ਮੈਂ ਇਸ ਨੂੰ ਹੁਣ ਇਹ ਪਰਾਤ ਦੇ ਨਾਲ ਚੁੰਬੜੀ ਜਾਣ ਡਿਆ ਆ, ਵੇਸਣ ਦਾ ਨਾਲ ਚੁੰਬੜ ਜਾਂਦਾ ਆ ਨਾ, ਹੱਥਾਂ ਨੂੰ ਲੱਗਦਾ ਰਹਿੰਦਾ ਪਰਾਤ ਨੂੰ, ਤਾਂ ਕਰਕੇ ਵਿੱਚ ਕਣਕ ਦਾ ਮਿਕਸ ਕਰੀਦਾ, ਤਾਂ ਵੀ ਲੱਗਦਾ ਰਹਿੰਦਾ ਆ। ਪਰ ਇਹ ਆ ਇਕੱਲੇ ਨਾਲੋਂ, ਇਕੱਲੇ ਵੇਸਣ ਦੇ ਆਟੇ ਨਾਲੋਂ ਤਾਂ ਸਹੀ ਆ। ਤੇ ਇਸ ਨੂੰ ਹੁਣ ਜਿੱਦਾਂ ਆਪਾਂ ਪੇੜਾ ਕਰੀਦਾ ਤਕਰੀਬਨ, ਮੈਂ ਉਸ ਤਰੀਕੇ ਦੇ ਨਾਲ ਕਰ ਲੈਂਦੀ ਹੁੰਦੀ। ਥੋੜ੍ਹਾ ਹੁੰਦਾ, ਚਾਰ ਪੰਜ ਫੁਲਕਿਆਂ ਦਾ ਤਾਂ ਆਟਾ ਹੁੰਦਾ ਆ ਤੇ ਹੋ ਜਾਂਦਾ ਇੱਦਾਂ ਇਹ। ਤੇ ਰੱਖ ਦੇਣਾ ਜਦੋਂ ਤੱਕ ਇਹ ਪਿਆ ਹੋਣਾ, ਹੋਰ ਸੌਫਟ ਹੋ ਜਾਣਾ ਜਦੋਂ ਤੱਕ ਆਪਾਂ ਫੁਲਕੇ ਲਾਉਣੇ ਆ। ਤੇ ਹੁਣ ਜਿਹੜਾ ਦੂਜਾ ਆਟਾ ਆਪਾਂ ਆਪਣੇ ਲਈ ਗੁੰਨਿਆ ਸੀ ਤੇ ਉਸ ਨੂੰ ਤਿੰਨ ਚਾਰ ਮੁੱਕੀਆਂ ਦੇ ਲੈਣੀਆਂ ਆ, ਤੇ ਫਿਰ ਆਪਾਂ ਢੱਕ ਕੇ ਰੱਖ ਦਾਂਗੇ, ਪੱਕਣ ਤੱਕ ਹੋਰ ਸੌਫਟ ਹੋ ਜਾਣਾ ਆ। ਤੇ ਆਪਣੀ ਸਬਜ਼ੀ ਵੀ ਹੋ ਗਈ ਆ। ਹੁਣ ਆਪਾਂ ਨਾਲ ਨਾਲ ਫੁਲਕੇ ਲਾ ਲੈਣੇ ਆ। ਇੱਕ ਗਰਮੀ ਬੜੀ ਆ, ਇਹੀ ਹੁੰਦਾ ਚਲੋ ਸਬਜ਼ੀ ਬਣੀ, ਨਾਲ ਹੀ ਫੁਲਕੇ ਲਾ ਕੇ ਫੇਰ ਹੀ ਨਹਾਈਏ। ਗਰਮੀ ਦੇ ਵਿੱਚ ਵੀ, ਗਰਮੀ ਹੈ ਵੀ ਬਹੁਤ ਆ, ਰਸੋਈ 'ਚ ਕੰਮ ਕਰਨਾ ਸੌਖਾ ਕਿਹੜਾ ਹੈਗਾ ਆ। 2-3 ਘੰਟੇ ਤਾਂ ਸਬਜ਼ੀ ਨੂੰ ਹੀ ਲੱਗ ਜਾਂਦੇ ਜਦੋਂ ਇੱਦਾਂ ਦੀ ਬਣਾਉਣੀ ਹੋਵੇ, ਤੇ ਦਾਲ ਦੂਲ ਤਾਂ ਉੱਦਾਂ ਥੋੜ੍ਹੀ ਛੇਤੀ ਬਣ ਜਾਂਦੀ ਆ। ਤੇ ਹੁਣ ਫਤਿਹ ਸਿੰਘ ਦੇ ਪੜ੍ਹਨ ਦੀ ਵਾਰੀ ਹੋ ਗਈ ਆ। ਇਹ ਪੜ੍ਹਦਾ ਹੈ ਨਹੀਂ, ਟਾਈਮ ਪਾਸ ਜਿਹਾ ਕਰਦਾ ਰਹਿੰਦਾ ਆ। ਪੈਨਸਲ ਹੱਥ 'ਚ ਫੜ ਲੈਂਦਾ, ਕਾਪੀ ਅੱਗੇ ਖੋਲ੍ਹ ਕੇ ਬਸ ਇਹਨੇ ਇੱਦਾਂ ਆਪਣੇ ਲੱਲੇ ਭੱਬੇ ਜਿਹੇ ਕਰੀ ਜਾਣੇ, ਟਾਈਮ ਪਾਸ ਜਿਹਾ ਕਰੀ ਜਾਣਾ, ਗੱਲਾਂ 'ਚ ਪਾਈ ਰੱਖਣਾ ਮੈਨੂੰ। ਤੇ ਜਦੋਂ ਮੈਂ ਆਸੇ ਪਾਸੇ ਜਾਂਦੀ, ਮੈਨੂੰ ਘਲਾ ਦਿੰਦਾ ਕਿ ਮੰਮਾ ਤੁਸੀਂ ਬਾਹਰ ਜਾਓ, ਫੇਰ ਕੰਮ ਝੱਟ ਕਰ ਲੈਂਦਾ ਆ।
ਪਾਪਾ ਦਾ ਨਾਮ ਕੀ ਆ?
ਪਾਪਾ ਦਾ ਨਾਮ ਕੀ ਆ? ਪਾਪਾ ਦਾ ਨਾਮ ਕੀ ਆ?
ਮੈਂ ਤੈਨੂੰ ਪੁੱਛਿਆ ਆ।
ਤੈਨੂੰ ਪੁੱਛਿਆ, ਪਾਪਾ ਦਾ ਨਾਮ ਕੀ ਆ? ਨਹੀਂ।
ਚਲ ਗਏ ਆ।
ਨਹੀਂ।
ਚਲ ਗਏ ਸੱਚੀ ਤਾਂ ਵੀ।
ਇਹ ਬਸ ਪਾਪਾ, ਪਾਪਾ, 24 ਘੰਟੇ ਪਾਪਾ, ਕਿ ਮੈਂ ਪਾਪਾ ਦੇ ਨਾਲ ਹੀ ਰਵਾਂ। ਸਾਰਾ ਦਿਨ ਰਹਿੰਦਾ ਤੇ ਪੜ੍ਹਨ ਦੇ ਟਾਈਮ ਤੇ ਵੀ ਬਸ ਪਾਪਾ। ਪੜ੍ਹਾਈ 'ਚ ਧਿਆਨ ਘੱਟ, ਪਾਪਾ 'ਚ ਜ਼ਿਆਦਾ ਆ। ਚਲੋ ਹੁਣ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ ਮਿਲਾਂਗੇ। ਇਹਦੇ ਤਾਂ ਇੱਦਾਂ ਹੀ ਰੌਲਾ ਰੱਪਾ ਚੱਲਦਾ ਰਹਿੰਦਾ ਆ।
ਤੇ ਫਿਰ ਛੇਤੀ ਛੇਤੀ ਕੰਮ ਕੰਪਲੀਟ ਕਰ। ਬੁੱਲ ਟੇਰੀ ਜਾਂਦਾ, ਪਖੰਡ ਕਰੀ ਜਾਂਦਾ ਆ ਵਿਹਲੜ। ਜਿੰਨੇ ਮਰਜ਼ੀ ਬਹਾਨੇ ਆ ਸਾਰੇ ਤੇਰੇ ਕੋਲ। ਤੇ ਕੰਮ ਕੋਈ ਸਿੱਧਾ ਨਹੀਂ ਕਰਨਾ, ਪੁੱਠੇ ਅੱਖਰ ਪੁੱਠੇ ਪਾਸੇ ਸ਼ੁਰੂ ਕਰਿਆ ਕਰ, ਜਿੱਥੇ ਲੋਕੀ ਖਤਮ ਕਰਦੇ ਆ। ਇੱਥੇ ਕੀ ਹੋਣਾ ਆ? ਹੈਂ?
ਮੰਮੀ।
ਹਾਂਜੀ।
1, 2, 3, ਤੁਸੀਂ ਦੇਖੀ।
ਅੱਛਾ ਜੀ।